ਹਾਂਜੀ, ਉਸ ਬੇਅੰਤ ਦੇ ਰੰਗਾਂ ਦੀ, ਉਸ ਬੇਅੰਤ ਦੀਆਂ ਖੇਡਾਂ ਦੀ, ਉਸ ਬੇਅੰਤ ਨੇ ਜਿਨ੍ਹਾਂ ਜੂਨਾਂ ਨੂੰ ਜਨਮ ਦਿੱਤਾ, ਆਪਾਂ ਅਕਸਰ ਹੀ ਇਹਨਾਂ ਚੀਜ਼ਾਂ ਦੀ ਗੱਲਬਾਤ ਕਰਦੇ ਹਾਂ। ਕੱਲ੍ਹ ਹੀ ਅਜੇ ਆਪਾਂ ਵੀਡੀਓ ਪਾਈ ਆ ਕਿ ਸੱਪਾਂ ਨੂੰ ਮੰਤਰ ਦੇ ਨਾਲ ਕੀਲ ਲੈਂਦੇ ਨੇ, ਪਰ ਅੱਜ ਤੁਸੀਂ ਉੱਡਣਾ ਸੱਪ ਦੇਖੋ। ਉੱਡਣਾ ਸੱਪ ਫਾਜ਼ਿਲਕਾ ਦੇ ਵਿੱਚ ਰਿਕਾਰਡ ਹੋਇਆ ਤੇ ਹੈਰਾਨੀ ਦੀ ਗੱਲ ਇਹ ਸੀਗੀ, ਮੈਂ ਥੋੜ੍ਹੇ ਦਿਨ ਪਹਿਲਾਂ ਡਿਸਕਵਰੀ ਦੇ ਉੱਤੇ ਵੀਡੀਓ ਦੇਖੀ ਤੇ ਉਹਦੇ ਵਿੱਚ ਉਹ ਦੱਸਦੇ ਸੀ ਵੀ ਜਿਹੜਾ ਉੱਡਣਾ ਸੱਪ ਆ ਉਹ ਅਸਲ ਦੇ ਵਿੱਚ ਉੱਡਦਾ ਨਹੀਂ ਹੈਗਾ, ਉਹ ਛਾਲ ਮਾਰਦਾ। ਮਤਲਬ ਕਿ ਉਹਦੇ ਅੰਦਰ ਲਚਕ ਹੁੰਦੀ ਆ ਤੇ ਉਹ ਛਾਲ ਮਾਰਦਾ। ਛਾਲ ਵੀ ਉਹ ਉੱਚੀ ਜਗ੍ਹਾ ਤੋਂ ਨੀਵੀਂ ਜਗ੍ਹਾ ਵੱਲ ਨੂੰ ਵੱਧ ਮਾਰਦਾ ਜਾਂ ਉਹ ਬਰਾਬਰ ਤੋਂ ਬਰਾਬਰ ਨੂੰ ਮਾਰਦਾ। ਪਰ ਇਹ ਸੱਪ ਨੇ, ਇਹ ਵੀਡੀਓ ਨੇ ਹੈਰਾਨ ਕਰਤਾ। ਇੱਕ ਤਾਂ ਉਹ ਸੱਪ ਥੱਲਿਓਂ ਉੱਪਰ ਨੂੰ ਉੱਡ ਕੇ ਗਿਆ ਤੇ ਦੂਸਰਾ ਉਹ ਸੱਪ ਉੱਪਰੋਂ ਉੱਡ ਕੇ ਘੁੰਮਿਆ, ਘੁੰਮ ਕੇ ਦੂਸਰੇ ਪਾਸੇ ਨੂੰ ਆਇਆ ਫੇਰ ਦੁਬਾਰਾ। ਸੋ ਪ੍ਰਮਾਤਮਾ ਬੇਅੰਤ ਆ, ਉਹਦੇ ਰੰਗ, ਉਹਦੇ ਗੁਣ ਬੇਅੰਤ ਨੇ। ਆਪਾਂ ਨਹੀਂ ਇਹਨਾਂ ਚੀਜ਼ਾਂ ਦਾ ਭੇਦ ਪਾ ਸਕਦੇ, ਕਿਉਂਕਿ ਕਈ ਵਾਰ ਆਪਾਂ ਗੱਲ ਕਰਨ ਲੱਗ ਜਾਂਦੇ ਆ ਵੀ ਚੁਰਾਸੀ ਲੱਖ ਸਿਰਫ ਸਮਝਾਉਣ ਵਾਸਤੇ ਕਿਹਾ ਗਿਆ, ਪਰ ਮੈਂ ਮੰਨਦਾ ਵੀ ਜੇ ਚੁਰਾਸੀ ਲੱਖ ਕਿਹਾ ਤਾਂ ਚੁਰਾਸੀ ਲੱਖ ਹੀ ਆ। ਜੂਨ ਚੁਰਾਸੀ ਲੱਖ ਆ, ਪਰ ਉਹਦੇ ਵਿੱਚ ਅੱਗੇ ਜਿਵੇਂ ਚਿੜੀਆਂ ਹੋ ਗਈਆਂ, ਸੱਪ ਹੋ ਗਏ, ਇੱਦਾਂ ਅਲੱਗ-ਅਲੱਗ ਅੱਗੇ ਜੂਨਾਂ ਦੇ ਰੰਗ ਨੇ ਫਿਰ। ਧੰਨਵਾਦ।